ਬਾਪੂ ਜੀ, ਅਗਰ ਆਪਾਂ ਅੱਜ Punjab ਦੀ ਸਿਆਸਤ ਦੀ ਗੱਲ ਕਰੀਏ, ਲੁਧਿਆਣਾ ਪੂਰੀ ਤਰ੍ਹਾਂ ਨਾਲ ਹੁਣ ਭਖਿਆ ਹੋਇਆ ਜਿਮਨੀ ਚੋਣਾਂ ਦੇ ਵਿੱਚ। ਹਰ ਪਾਰਟੀ ਦੇ ਲੀਡਰ ਇੱਥੇ ਪਹੁੰਚ ਰਹੇ ਨੇ ਚੋਣਾਂ ਨੂੰ ਮਗੀ ਜਨਤਾ ਨੂੰ ਲੁਭਾਉਣ ਦੇ ਵਿੱਚ। ਕਿਸ ਤਰ੍ਹਾਂ ਦੇ ਲੁਧਿਆਣਾ ਜਿਮਨੀ ਚੋਣ ਇਸ ਵਾਰ ਕਿੰਨੀ ਕੁ ਅਹਿਮੀਅਤ ਰੱਖਦੀ ਹੈ?
ਇੱਕ ਤਾਂ ਰਾਜ ਕਰਦਾ ਸ਼੍ਰੇਣੀ ਦੀ ਹੁਣੀ ਜਿਹਦਾ ਰਾਜ ਹੈ ਮਾਨ ਦਾ, ਦੂਜੀ BJP ਹੈ ਜਿਹੜੀ ਸਾਡਾ ਭਵਿੱਖ ਆ Punjab 'ਚ ਦਿਸਦਾ, BJP ਨੂੰ ਆਪਣਾ ਭਵਿੱਖ ਦਿਸਦਾ Punjab 'ਚ। ਔਰ ਤੀਜਾ ਕਾਂਗਰਸ ਵਾਲੇ ਕਹਿੰਦੇ ਵੀ ਅਸੀਂ ਵੀ ਰਾਜ ਬਗੈਰ ਨਹੀਂ ਰਹਿ ਸਕਦੇ। ਮਤਲਬ Punjab ਜਾਵੇ ਢੱਠੇ ਖੂਹ 'ਚ, ਰਾਜ ਇਹਨਾਂ ਤਿੰਨਾਂ ਚੋਂ ਕਿਸੇ ਨਾ ਕਿਸੇ ਕੋਲ ਜ਼ਰੂਰ ਆ ਜਾਵੇ। ਇਹ ਇੱਥੇ ਖੜੇ ਆ, ਇਹਨਾਂ ਕੋਲੇ ਲਾਰੇ ਆ, ਵਾਅਦੇ ਨਹੀਂ ਹਨ। ਲਾਰੇ ਤੇ ਵਾਅਦੇ 'ਚ ਫਰਕ ਹੈ। ਵਾਅਦਾ ਕੀਤਾ ਉਹਨੂੰ ਪੂਰਾ ਕੀਤਾ ਜਾ ਸਕਦਾ, ਲਾਰੇ ਦਾ ਤਾਂ ਕੋਈ ਇਲਾਜ ਹੀ ਨਹੀਂ। ਜਦੋਂ ਕਾਰਪੋਰੇਟ ਸੈਕਟਰ, ਸਰਮਾਏਦਾਰੀ ਨਿਜ਼ਾਮ ਨੇ ਲੋਕਾਂ ਨੂੰ ਲੁੱਟਣਾ ਤੇ ਕੁੱਟਣਾ ਹੋਵੇ, ਉਦੋਂ ਕੀ ਕਰਦੇ ਆ? ਬਣਾਉਟੀ ਬਿਮਾਰੀਆਂ ਪੈਦਾ ਕਰਕੇ, ਬਣਾਉਟੀ ਦੰਗੇ ਪੈਦਾ ਕਰਕੇ, ਬਣਾਉਟੀ ਹੜ੍ਹ ਪੈਦਾ ਕਰਕੇ, ਬਣਾਉਟੀ ਭੈ ਪੈਦਾ ਕਰਕੇ ਉਹ 'ਚ ਲੋਕਾਂ ਨੂੰ ਉਲਝਾ ਕੇ ਤੇ ਆਪ ਮਗਰੋਂ ਲੁੱਟ ਲੈਂਦੇ ਆ। ਇਹਨਾਂ ਨੇ ਲੋਕਾਂ ਨੂੰ ਭੈਮਾਨ ਕੀਤਾ ਹੋਇਆ। ਕਦੇ ਕਰੋਨੇ ਦਾ ਭੈ, ਕਦੇ ਦੇਸ਼ ਦੇ ਉੱਤੇ ਚੀਨ ਦਾ ਖਤਰਾ, ਪਾਕਿਸਤਾਨ ਦਾ ਤਾਂ ਪੱਕਾ ਹੀ ਖਤਰਾ ਦੇ ਰੱਖਦੇ ਆ ਵੀ ਪਾਕਿਸਤਾਨ ਇਹਨਾਂ ਦਾ ਵਿਗਾੜ ਕੀ ਦਊ। ਜੇ ਮੰਨ ਲਓ ਵੀਹ ਕਰੋੜ ਦੀ ਆਬਾਦੀ ਦਾ ਪਾਕਿਸਤਾਨ ਇੱਕ ਸੌ ਪੰਤਾਲੀ ਕਰੋੜ ਦੀ ਆਬਾਦੀ ਦਾ ਨੁਕਸਾਨ ਕਰਦਾ, ਤੇ ਇਹਨਾਂ ਨੂੰ ਨਹਿਰ 'ਚ ਛਾਲ ਮਾਰ ਕੇ ਮਰ ਜਾਣਾ ਚਾਹੀਦਾ। ਕਿਸਾਨ ਕਿਹੜੇ ਬਾਗ ਦੀ ਮੂਲੀ ਆ ਵਿਚਾਰਾ, ਉਹਦੇ ਨਾਲ ਧੱਕਾ ਇਹਨਾਂ ਨੇ ਕਰਨਾ ਹੀ ਕਰਨਾ ਹੈ। ਆ ਪੁਲਿਸ ਦੇ ਹੱਥ 'ਚ ਵੇਖੋ ਡਾਂਗਾਂ ਕਿੱਡੀਆਂ ਕਿੱਡੀਆਂ ਮੋਟੀਆਂ ਵਿਖਾਈਆਂ। ਦੁਨੀਆ ਦੇ ਵਿੱਚ ਸਭ ਤੋਂ ਸਭ ਤੋਂ ਪਛੜੇ ਲੋਕਾਂ ਦੇ ਪੁਲਿਸ ਦੇ ਹੱਥ 'ਚ ਡਾਂਗ ਹੁੰਦੀ ਆ। ਜਿਹੜੇ ਅਗਾਂਹ ਵਧੂ ਲੋਕ ਨੇ ਉਹਨਾਂ ਦੇ ਪੁਲਿਸ ਦੇ ਹੱਥ 'ਚ ਡਾਂਗ ਨਹੀਂ ਹੋਊ। ਅਮਰੀਕਾ ਦੇ ਹੱਥ 'ਚ ਕੋਈ ਡਾਂਗ ਨਹੀਂ, ਇੰਗਲੈਂਡ 'ਚ ਕੋਈ ਡਾਂਗ ਨਹੀਂ, ਜਰਮਨ 'ਚ ਕੋਈ ਡਾਂਗ ਨਹੀਂ, ਭਾਰਤ ਤੇ ਪਾਕਿਸਤਾਨ 'ਚ ਕਿਉਂ? ਹਨ ਇਹ ਲੋਕਾਂ ਦੇ ਨੌਕਰ, ਪਬਲਿਕ ਸਰਵੈਂਟ ਵੱਜਦੇ ਸਾਹਿਬ। ਕਮਾਲ ਨਹੀਂ ਉਲਟੀ ਗੰਗਾ ਪਹਾੜ ਨੂੰ, ਲੋਕਾਂ ਦਾ ਨੌਕਰ ਆਪਣੇ ਆਪ ਨੂੰ ਸਾਹਿਬ ਕਹਾਵੇ। ਲੋਕ ਕਹਿਣ ਉਹ ਨੌਕਰਾ ਉੱਠ, ਤੈਨੂੰ ਪਬਲਿਕ ਤੇਰੀ ਜਿਹੜੀ ਸਾਹਬ ਆ ਉਹ ਤੈਨੂੰ ਮਿਲਣਾ ਹੀ ਹੈ। ਇਸ ਕਰਕੇ ਜਦੋਂ ਇਹ ਚੇਤਾ ਲੋਕਾਂ ਦੇ ਵਿੱਚ ਚੇਤਨਾ ਆ ਗਈ, ਫਿਰ ਲੋਕਾਂ ਦੇ ਦੁੱਖਾਂ ਦਾ ਹੱਲ ਨਿਕਲਿਆ ਹੋਊਗਾ। ਫਿਰ ਅਖੌਤੀ ਜਿਹੜੀਆਂ ਸਰਕਾਰਾਂ ਆਉਂਦੀਆਂ ਨੇ ਲੋਕ ਰਾਜ ਦੇ ਨਾਂ ਤੇ, ਉਹ ਬੰਦੇ ਦੇ ਪੁੱਤ ਬਣ ਕੇ ਕੰਮ ਕਰਨਗੇ, ਨਹੀਂ ਤੇ ਆਪਣਾ ਘਾਣ ਕਰਨਗੇ।
ਰਾਜ ਇਸ ਸੂਬੇ Punjab ਦੇ ਵਿੱਚ ਰਾਜ ਆਮ ਆਦਮੀ ਪਾਰਟੀ ਕਰ ਰਹੀ ਹੈ, ਪਰ ਜਿਹੜੀ ਨੀਤੀਆਂ ਦੇ ਨਾਲ ਸਰਕਾਰ ਇਸ ਵਕਤ Punjab ਚਲਾ ਰਹੀ ਹੈ, ਰਾਜ ਤੇ ਨੀਤੀ ਜਿਹੜੀ ਸਰਕਾਰ ਚਲਾ ਰਹੀ ਹੈ, ਸਰਕਾਰ ਨੂੰ ਇਸ ਤਰ੍ਹਾਂ ਕਿ ਇਸ ਸਰਕਾਰ ਨੂੰ ਕਿਵੇਂ ਦੇਖ ਰਹੇ ਹੋ? ਹਾਲਾਂਕਿ ਇਸ Punjab ਸੂਬੇ ਦੇ ਕਈ ਸਿਆਸਤਦਾਨਾਂ ਨੇ ਰਾਜ ਕੀਤਾ ਹੈ, ਕਈ ਪਾਰਟੀਆਂ ਵੀ ਆਈਆਂ, ਪਰ ਜਿਹੜੀ ਆਹ ਸਰਕਾਰ ਹੈ, ਮੁੱਖ ਮੰਤਰੀ Bhagwant Mann, ਕੱਟੜ ਇਮਾਨਦਾਰ ਸਰਕਾਰ ਕਿੰਨ ਕਿਵੇਂ?
ਕਿਹਾ ਜਾਂਦਾ ਕੱਟਣ ਮਾਰ।
ਗੱਲ ਬੇਟਾ, ਕਹਿਣ ਨੂੰ ਇਹ ਸਰਕਾਰ ਹੈ, ਇਹ ਚੱਲਦੀ ਕਿੱਥੇ? ਦਿੱਲੀ ਤੋਂ। ਦਿੱਲੀ ਕਿੱਥੋਂ ਚੱਲਦੀ ਹੈ? ਕਾਰਪੋਰੇਟ ਸੈਕਟਰ ਤੋਂ। ਦਿੱਲੀ ਆਪਣੇ ਆਪ 'ਚ ਕੋਈ ਚੀਜ਼ ਨਹੀਂ। ਦਿੱਲੀ ਹਿੰਦੁਸਤਾਨ ਦੀ ਐਸੀ ਇੱਕ ਕਲੰਕਿਤ ਰਾਜਧਾਨੀ ਆ। ਮੈਂ ਲਫ਼ਜ਼ ਕੀ ਬੋਲਿਆ? ਕਲੰਕਿਤ। ਇਹਨੇ ਕਦੇ ਹਿੰਦੁਸਤਾਨ ਦਾ ਭਲਾ ਨਹੀਂ ਕੀਤਾ। ਸਾਰਾ ਤੁਸੀਂ ਪਿਛਲਾ ਸਾਰਾ ਇਤਿਹਾਸ ਕੱਢ ਲਓ, ਜੇ ਦਿੱਲੀ ਦੇ ਕਿਸੇ ਵੀ ਹਾਕਮ ਨੇ, ਕਿਸੇ ਬਾਦਸ਼ਾਹ ਨੇ ਜਾਂ ਰਾਜੇ ਨੇ ਹਿੰਦੁਸਤਾਨ ਦਾ ਭਲਾ ਕੀਤਾ ਹੋਵੇ। ਅੱਜ ਵੀ ਦਿੱਲੀ ਆ ਜਿਹੜੀ, ਇਹਦੀ ਆਪਣੀ ਕੋਈ ਹੋਂਦ ਨਹੀਂ ਤੇ ਹਸਤੀ ਨਹੀਂ। ਇਹ ਕਾਰਪੋਰੇਟ ਸੈਕਟਰ ਦੇ ਧੱਕੇ ਚੜ੍ਹੀ ਆ ਤੇ ਜਿਵੇਂ ਕਹੂਗੀ ਕਾਰਪੋਰੇਟ ਸੈਕਟਰ ਨੇ ਦੇ ਜੇ ਆਗਿਆ ਦੇ ਅਨੁਸਾਰ ਹੁਕਮ ਅਨੁਸਾਰ ਨੇ ਤੁਹਾਡੇ ਤੇ ਹੁਕਮ ਲਾਗੂ ਕਰਨਾ, ਤੁਹਾਨੂੰ ਉਸ ਵਾਸਤੇ ਤੁਹਾਨੂੰ ਕੁੱਟਿਆ ਵੀ ਜਾ ਸਕਦਾ, ਲੁੱਟਿਆ ਵੀ ਜਾ ਸਕਦਾ, ਉਜਾੜਾ ਵੀ ਕਰਵਾਇਆ ਜਾ ਸਕਦਾ, ਦੰਗੇ ਵੀ ਕਰਵਾਏ ਜਾ ਸਕਦੇ ਆ ਤੇ ਭੁੱਖੇ ਵੀ ਮਾਰੇ ਜਾ ਸਕਦੇ।
Punjab ਦੀ ਸਿਆਸਤ ਇਸ ਵਕਤ ਲੁਧਿਆਣੇ ਦੇ ਵਿੱਚ ਪੂਰੀ ਤਰ੍ਹਾਂ ਨਾਲ ਗਰਮਾਈ ਹੋਈ ਹੈ। ਪਾਰਟੀ ਦਾ ਹਰ ਇੱਕ ਵੱਡਾ ਜਿਹੜਾ ਲੀਡਰ ਹੈ, ਪ੍ਰਧਾਨ, ਇਸ ਵਕਤ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਵਿਅਸਤ ਵੀ ਹੈ। ਪਲੱਸ ਗੱਲ ਕਰੀਏ ਤਾਂ ਜਨਤਾ ਨੂੰ ਲੁਭਾਉਣ ਦੇ ਵਿੱਚ ਪੂਰੀ ਤਰ੍ਹਾਂ ਨਾਲ ਲੱਗਿਆ, ਚਾਹੇ ਉਹ ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ, ਅਕਾਲੀ ਦਲ ਹੈ ਜਾਂ BJP ਹੈ। ਪਰ Punjab ਦੀ ਸਿਆਸਤ ਨੂੰ ਜੇਕਰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ Punjab ਦੀ ਸਿਆਸਤ ਕਿੰਨੀ ਕੁ ਕਹਿੰਦੇ ਗੁਲਝਦਾਰ ਵੀ ਬਥੇਰੀ ਹੈ ਤੇ Punjab ਦੀ ਸਿਆਸਤ ਦੂਰੋਂ ਦੇਖੋ ਤਾਂ ਉਨੀ ਸੌਖੀ ਲੱਗਦੀ ਹੈ, ਪਰ ਨੇੜਿਓਂ ਬੜੀ ਔਖੀ ਹੈ। ਪੂਰੀ ਚੀਜ਼ਾਂ ਨੂੰ ਸਮਝਣ ਲਈ ਸਾਡੇ ਨਾਲ Bapu Balkaur Singh ਜੀ ਮੌਜੂਦ ਨੇ। ਇੱਕ ਖਾਸੀਅਤ ਇਹਨਾਂ ਦੀ ਹੈ ਕਿ ਕੁੜਤਾ ਤੇ ਚਾਦਰਾ ਪਾ ਕੇ ਅੱਜ ਵੀ ਨੌਜਵਾਨ ਪੂਰੇ ਲੱਗਦੇ ਨੇ, ਪਰ ਇਹ ਜਿੰਨਾ ਕੁ Punjab ਨੂੰ ਸਮਝਦੇ ਨੇ ਉਹ ਚੀਜ਼ ਅੱਜ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਲੁਧਿਆਣਾ ਵੈਸਟ ਇਸ ਵਕਤ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ। ਬਾਪੂ ਸਭ ਤੋਂ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਪੁੱਤ।
ਸਿਹਤਾਂ ਕਿਵੇਂ? ਬਾਪੂ ਜੀ, ਅਗਰ ਆਪਾਂ ਅੱਜ Punjab ਦੀ ਸਿਆਸਤ ਦੀ ਗੱਲ ਕਰੀਏ, ਲੁਧਿਆਣਾ ਪੂਰੀ ਤਰ੍ਹਾਂ ਨਾਲ ਹੁਣ ਭਖਿਆ ਹੋਇਆ ਜਿਮਨੀ ਚੋਣਾਂ ਦੇ ਵਿੱਚ। ਹਰ ਪਾਰਟੀ ਦੇ ਲੀਡਰ ਇੱਥੇ ਪਹੁੰਚ ਰਹੇ ਨੇ ਚੋਣਾਂ ਨੂੰ ਮਗੀ ਜਨਤਾ ਨੂੰ ਲੁਭਾਉਣ ਦੇ ਵਿੱਚ। ਕਿਸ ਤਰ੍ਹਾਂ ਦੇ ਲੁਧਿਆਣਾ ਜਿਮਨੀ ਚੋਣ ਇਸ ਵਾਰ ਕਿੰਨੀ ਕੁ ਅਹਿਮੀਅਤ ਰੱਖ ਰਹੀ ਹੈ?
ਦੇਖੋ ਬੇਟਾ, ਗੱਲ ਇਸ ਤਰ੍ਹਾਂ ਹੈ, ਇਹਦੇ 'ਚ ਮੁੱਖ ਪਾਰਟੀਆਂ ਤਿੰਨ ਨੇ। ਇੱਕ ਤਾਂ ਰਾਜ ਕਰਦਾ ਸ਼੍ਰੇਣੀ ਦੀ ਹੁਣੀ ਜਿਹਦਾ ਰਾਜ ਹੈ ਮਾਨ ਦਾ, ਦੂਜੀ BJP ਹੈ ਜਿਹੜੀ ਸਾਡਾ ਭਵਿੱਖ ਆ Punjab 'ਚ ਦਿਖਦਾ, BJP ਨੂੰ ਆਪਣਾ ਭਵਿੱਖ ਦਿਖਦਾ Punjab 'ਚ, ਔਰ ਤੀਜਾ ਕਾਂਗਰਸ ਵਾਲੇ ਕਹਿੰਦੇ ਵੀ ਅਸੀਂ ਵੀ ਰਾਜ ਬਗੈਰ ਨਹੀਂ ਰਹਿ ਸਕਦੇ। ਮਤਲਬ Punjab ਜਾਵੇ ਢੱਠੇ ਖੂਹ 'ਚ, ਰਾਜ ਇਹਨਾਂ ਤਿੰਨਾਂ ਚੋਂ ਕਿਸੇ ਨਾ ਕਿਸੇ ਕੋਲ ਜ਼ਰੂਰ ਆ ਜਾਏ। ਇਹ ਇੱਥੇ ਖੜੇ ਆ, ਇਹਨਾਂ ਕੋਲੇ ਲਾਰੇ ਆ, ਵਾਅਦੇ ਨਹੀਂ ਹਨ। ਲਾਰੇ ਤੇ ਵਾਅਦੇ 'ਚ ਫਰਕ ਹੈ। ਵਾਅਦਾ ਕੀਤਾ ਉਹਨੂੰ ਪੂਰਾ ਕੀਤਾ ਜਾ ਸਕਦਾ, ਲਾਰੇ ਦਾ ਤਾਂ ਕੋਈ ਇਲਾਜ ਹੀ ਨਹੀਂ।
ਇਹ ਸਾਰੇ ਲਾਰਿਆਂ ਤੇ ਲੱਗੇ ਹੋਏ ਆ। ਫਿਰ ਲੋਕਾਂ ਨੂੰ ਫਿਰਕਾ ਪ੍ਰਸਤੀ ਦੇ ਵਿੱਚ ਧੱਕ ਰਹੇ ਨੇ। ਫਿਰ Punjab ਦੀ ਹਾਲਾਤ ਨੂੰ ਇਸ ਤਰ੍ਹਾਂ ਹੀ ਲੋਕਾਂ ਨੂੰ ਵਿਚਾਰਿਆਂ ਦੀ ਜਿਹੜੀ ਸਹਿਜ ਅਵਸਥਾ 'ਚ ਲੋਕੀ ਜਿਉਣਾ ਚਾਹੁੰਦੇ ਆ, ਉਹਦੇ ਵਿੱਚੋਂ ਬਾਹਰ ਕੱਢ ਕੇ ਚਿੰਤਾ ਦੇ ਵਿੱਚ ਪਾ ਪਾ ਰਹੇ ਆ। ਹੁਣ ਲਾ ਲਓ ਵੀ ਰੁਜ਼ਗਾਰ ਹੈ ਨਹੀਂ, ਵਿੱਦਿਆ ਤੇ ਸੱਟ ਵੱਜ ਗਈ, ਸਿਹਤ ਦੀਆਂ ਸਹੂਲਤਾਂ ਹੈ ਨਹੀਂ, ਫਿਰ Punjab ਨੂੰ ਦੇਣਗੇ ਕੀ? ਪਤਾ ਲੱਗ ਜਾਂਦਾ ਵੀ ਅਸੀਂ ਆਹ ਕੁਝ ਦੇਤਾ, ਉਹ ਵੀ ਦੇਣ ਨੂੰ ਤਿਆਰ ਨਹੀਂ, ਦੇਣਾ ਨਹੀਂ ਸੋ ਖੋਹਣਾ। ਇੱਕ ਨਿਓਮੀ ਕਲੇਨ ਇੱਕ ਬਹੁਤ ਵਿਦਵਾਨ ਔਰਤ ਹੈ, ਉਹਦਾ ਇੱਕ ਸਦਮਾ ਸਿਧਾਂਤ ਹੈ, ਬਹੁਤ ਵੱਡੀ ਕਿਤਾਬ ਆ ਉਹਦੀ, ਛੇ ਸੌ ਪੇਜ ਦੀ। ਉਹ ਆਂਹਦੀ ਵੀ ਜਦੋਂ ਕਾਰਪੋਰੇਟ ਸੈਕਟਰ, ਸਰਮਾਏਦਾਰੀ ਨਿਜ਼ਾਮ ਨੇ ਲੋਕਾਂ ਨੂੰ ਲੁੱਟਣਾ ਤੇ ਕੁੱਟਣਾ ਹੋਵੇ, ਉਦੋਂ ਕੀ ਕਰਦੇ ਆ? ਬਣਾਉਟੀ ਬਿਮਾਰੀਆਂ ਪੈਦਾ ਕਰਕੇ, ਬਣਾਉਟੀ ਦੰਗੇ ਪੈਦਾ ਕਰਕੇ, ਬਣਾਉਟੀ ਹੜ੍ਹ ਪੈਦਾ ਕਰਕੇ, ਬਣਾਉਟੀ ਭੈ ਪੈਦਾ ਕਰਕੇ ਉਹ 'ਚ ਲੋਕਾਂ ਨੂੰ ਉਲਝਾ ਕੇ ਤੇ ਆਪ ਮਗਰੋਂ ਲੁੱਟ ਲੈਂਦੇ ਆ। ਇਹਨਾਂ ਨੇ ਲੋਕਾਂ ਨੂੰ ਭੈਮਾਨ ਕੀਤਾ ਹੋਇਆ। ਕਦੇ ਕਰੋਨੇ ਦਾ ਭੈ, ਕਦੇ ਦੇਸ਼ ਦੇ ਉੱਤੇ ਚੀਨ ਦਾ ਖਤਰਾ, ਪਾਕਿਸਤਾਨ ਦਾ ਤਾਂ ਪੱਕਾ ਹੀ ਖਤਰਾ ਦੇ ਰੱਖਦੇ ਆ ਵੀ ਪਾਕਿਸਤਾਨ ਇਹਨਾਂ ਦਾ ਵਿਗਾੜ ਕੀ ਦੂ। ਜੇ ਮੰਨ ਲਓ ਵੀਹ ਕਰੋੜ ਦੀ ਆਬਾਦੀ ਦਾ ਪਾਕਿਸਤਾਨ ਇੱਕ ਸੌ ਪੰਤਾਲੀ ਕਰੋੜ ਦੀ ਆਬਾਦੀ ਦਾ ਨੁਕਸਾਨ ਕਰਦਾ, ਤੇ ਇਹਨਾਂ ਨੂੰ ਨਹਿਰ 'ਚ ਛਾਲ ਮਾਰ ਕੇ ਮਰ ਜਾਣਾ ਚਾਹੀਦਾ। ਇਹ ਵੀ ਨਾਲ ਹੈ, ਠੀਕ ਹੈ ਨਾ? ਇਹ ਸਾਰੇ ਝੂਠ ਦਾ ਪੁਲੰਦਾ ਨੇ, ਪਰ ਲੋਕਾਂ ਨੂੰ ਜ਼ਰੂਰ ਜਾਗਣਾ, ਲੋਕ ਜਾਗਣ, ਲੋਕਾਂ ਨੂੰ ਪਤਾ ਹੋਵੇ ਵੀ ਸਾਨੂੰ ਇਹ ਗੁੰਮਰਾਹ ਕਰ ਰਿਹਾ। ਲੋਕ ਹਿੰਦੂ, ਸਿੱਖ ਤੇ ਮੁਸਲਮਾਨ ਨਾ ਬਣਨ, ਭਾਰਤ ਦੇ ਨਾਗਰਿਕ ਬਣਨ ਵੀ ਅਸੀਂ ਨਾਗਰਿਕ ਹਾਂ, ਸਾਡੇ ਨਾਗਰਿਕਾਂ ਦੇ ਜਿਹੜੇ ਅਧਿਕਾਰ ਹੈ ਉਹ ਸਾਡੇ ਪੂਰੇ ਕਰਨ, ਜਿਹੜੇ ਇਹਨਾਂ ਦੇ ਫਰਜ਼ ਹੈ ਉਹ ਆਪਣੇ ਫਰਜ਼ ਨਿਭਾਉਣ। ਸਿਆਸੀ ਪਾਰਟੀਆਂ, ਜਿਹਨੂੰ ਰਾਜਨੀਤੀ ਪਾਰਟੀਆਂ ਕਹਿੰਦੇ ਆ, ਸਿਆਸੀ ਸ਼ਬਦ ਵੱਖਰੀ ਗੱਲ ਹੈ। ਇੱਕ ਹੁੰਦਾ ਸਟੇਟਸਮੈਨਸ਼ਿਪ, ਉਹ ਹੁੰਦਾ ਸਿਆਸਤਦਾਨ, ਇੱਕ ਹੁੰਦਾ ਪੋਲੀਟੀਸ਼ੀਅਨ, ਰਾਜਨੀਤੀਵਾਨ, ਜਿਹੜਾ ਕੋਈ ਵੀ ਮੰਦੀ ਤੋਂ ਮੰਦੀ ਕਰਤੂਤ ਕਰ ਸਕਦਾ ਉਹ ਪੋਲੀਟੀਸ਼ੀਅਨ ਹੁੰਦਾ। ਜਿਹੜਾ ਸਿਆਸਤਦਾਨ ਹੁੰਦਾ ਉਹ ਬਹੁਤ ਹੀ ਪੋਜ਼ਿਟਿਵ ਸਿਆਸਤ ਸਾਹਮਣੇ ਲੈ ਕੇ ਲੋਕਾਂ ਦੇ ਭਲੇ ਲਈ ਆਪਣੀ ਚੀਜ਼ ਨੂੰ, ਆਪਣੀ ਬੁੱਧੀ, ਆਪਣੀ ਵਿਵੇਕ ਨੂੰ ਵਰਤੋਂ ਕਰਦਾ। ਇਹ ਸਿਆਸਤਦਾਨ ਨਹੀਂ ਹਨ, ਇਹ ਪੋਲੀਟੀਸ਼ੀਅਨ ਨੇ, ਰਾਜਨੀਤੀਵਾਨ ਨੇ, ਜਿਹੜਾ ਕੋਈ ਵੀ ਗੁਨਾਹ ਕਰ ਸਕਦੇ ਆ। ਔਰ ਇਹਨਾਂ ਨੂੰ ਸਮਝਾਉਣ ਵਾਸਤੇ ਜ਼ਰੂਰੀ ਹੈ ਕਿ ਤੁਹਾਡੇ ਵਰਗੇ ਭਰਾਵਾਂ ਮੀਡੀਆ ਦਾ ਬੜਾ ਰੋਲ ਅਦਾ ਹੋ ਸਕਦਾ, ਕਿਉਂਕਿ ਤੁਹਾਨੂੰ ਹਰ ਬੰਦਾ ਸੁਣਦਾ, ਤੁਹਾਡੀ ਰਾਹੀਂ ਆਮ ਸਧਾਰਨ ਬੰਦੇ ਦੇ ਕੰਨ 'ਚ ਗੱਲ ਆਪਣੇ ਗੱਲ ਪੈ ਜਾਂਦੀ ਹੈ। ਜਿਹੜਾ ਸਰਕਾਰੀ ਮੀਡੀਆ ਵੱਡਾ ਉਹਨੂੰ ਕੋਈ ਨਹੀਂ ਪੁੱਛਦਾ, ਉਹ ਗੱਲ ਉਹਨਾਂ ਦੀ ਕਰਦਾ ਜਿਹੜੇ ਲੁਟੇਰੇ ਨੇ। ਕਾਰਪੋਰੇਟ ਜਿਹੜਾ ਹੈ ਨਾ ਸੈਕਟਰ, ਮੈਂ ਇਹਦਾ ਨਾਂ ਰੱਖਿਆ ਕਾਰਪੋਰੇਟੋਕ੍ਰੇਸੀ।
ਹਾਂਜੀ, ਜਿਵੇਂ ਅਰਿਸਟੋਕ੍ਰੇਸੀ ਹੈ, ਆਟੋਕ੍ਰੇਸੀ ਹੈ, ਥਿਊਰੋਕ੍ਰੇਸੀ ਹੈ, ਬਿਊਰੋਕ੍ਰੇਸੀ ਹੈ, ਡੈਮੋਕ੍ਰੇਸੀ ਹੈ, ਇਸੇ ਤਰ੍ਹਾਂ ਇੱਕ ਕਾਰਪੋਰੇਟੋਕ੍ਰੇਸੀ ਹੈ ਜਿਹੜੀ ਤੁਹਾਡੀ ਤਬਾਹੀ ਠਾ ਦਊਗੀ। ਤੇ ਇਹ ਸਾਰੇ ਬੰਦੇ ਕਾਰਪੋਰੇਟੋਕ੍ਰੇਸੀ ਦੇ ਇਹ ਦਿਹਾੜੀਦਾਰ ਨੇ ਬੰਦੇ, ਜੂਠਾਂ ਚੱਟਣ ਵਾਲੇ ਲੋਕ ਨੇ। ਉਹਦੇ ਪੈਸਿਆਂ ਨਾਲ ਇਹ ਵੋਟਾਂ ਲੈਂਦੇ ਆ, ਉਹਦੇ ਪੈਸਿਆਂ ਨਾਲ ਇਹ ਸਰਕਾਰ ਚਲਾਉਂਦੇ ਆ, ਉਹਦੇ ਪੈਸਿਆਂ ਨਾਲ ਇਹ ਦੰਗੇ ਕਰਾਉਂਦੇ ਆ, ਤੇ ਫਿਰ ਸਾਰੀ ਜਿਹੜੀ ਦੇਸ਼ ਦੀ ਆਮਦਨ ਹੈ ਉਹ ਉਹਨਾਂ ਕੋਲੇ ਚਲੀ ਜਾਂਦੀ ਹੈ। ਦੇਸ਼ ਦਾ ਸੁੱਖ ਉਹਨਾਂ ਕੋਲੇ ਚਲਾ ਜਾਂਦਾ, ਵਪਾਰ ਉਹਨਾਂ ਕੋਲੇ ਚਲਾ ਜਾਂਦਾ, ਕਾਰੋਬਾਰ ਉਹਨਾਂ ਕੋਲੇ ਚਲਾ ਜਾਂਦਾ ਔਰ ਖੇਤੀ ਉਹਨਾਂ ਕੋਲੇ ਚਲੀ ਜਾਂਦੀ ਹੈ। ਇਹ ਸਾਰੀ ਕਹਾਣੀ ਹੈ ਜੋ ਇਹ ਕਰ ਰਹੇ ਆ ਤੇ ਪੰਜਾਬ ਦੇ ਲੋਕਾਂ ਨੂੰ ਮਹਿਸੂਸ ਹੋਣ ਲੱਗ ਗਿਆ, ਇਹ ਪੱਕੀ ਗੱਲ ਹੈ।
ਬਾਪੂ, ਜਿਵੇਂ ਇਸ ਵਕਤ ਇੱਥੇ ਧਰਨਾ ਇਸ ਚੀਜ਼ ਦਾ ਚੱਲ ਰਿਹਾ ਹੈ, ਸਰਕਾਰ ਕਹਿੰਦੇ ਵੀ ਚੌਵੀ ਹਜ਼ਾਰ ਤਿੰਨ ਸੌ ਦੇ ਕਰੀਬ ਜਿਹੜੀ ਹੈ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਹੈ।
ਲੈ ਕੇ
ਮ, ਇੱਥੇ ਸਿੱਧੇ ਤੌਰ ਤੇ ਆਪਾਂ ਇਹ ਲੈਂਡ ਪੂਲਿੰਗ, ਆਪਾਂ ਇਹ ਸ- ਸ਼ਬਦ ਯੂਜ਼ ਕਰੀਏ ਕਿ ਪਿੰਡ ਹੁਣ ਉੱਜੜਨੇ ਸ਼ੁਰੂ ਹੋਣਗੇ।
ਜਿਹੜੇ ਬੱਤੀ ਪਿੰਡ ਚ ਆ ਗਏ, ਸਾਰੇ ਪੰਜਾਬ ਵਾਸਤੇ ਨਵੀਂ ਪਾਲਿਸੀ ਵੀ ਲੈਂਦੀ, ਦੱਸਦਾ ਵੀ ਗੁਰਦਾਸਪੁਰ ਚ ਕਿੰਨੇ ਏਕੜ ਲੈਣੀ ਆ, ਹੁਸ਼ਿਆਰਪੁਰ ਚ ਕਿੰਨੇ ਏਕੜ ਲੈਣੀ ਆ, ਬਠਿੰਡੇ ਚ ਕਿੰਨੇ ਏਕੜ ਲੈਣੀ ਆ, ਅੰਮ੍ਰਿਤਸਰ ਚ ਕਿੰਨੇ, ਸਾਰੇ ਜ਼ਿਲ੍ਹਿਆਂ ਦੇ ਉੱਤੇ ਪਾਲਿਸੀ ਲਾਗੂ ਕਰ ਦਿੱਤੀ। ਹੁਣ ਇਹਨਾਂ ਨੇ ਪੂਲਿੰਗ ਕਰਨੀ ਹੈ ਜ਼ਮੀਨ ਦੀ, ਉਹ ਤੋਂ ਬਾਅਦ ਫਿਰ ਆਪਦੇ ਬੰਦਿਆਂ ਨੂੰ, ਕਿਹੜੇ ਕਿਹੜਿਆਂ ਨੂੰ, ਜਿਹੜੇ ਪ੍ਰਾਪਰਟੀ ਡੀਲਰ ਹੈ, ਰੀਅਲ ਏਸਟੇਟ ਵਾਲੇ ਨੇ ਤੇ ਅਖੌਤੀ ਆ ਗਲਾਡੇ, ਇਹਨਾਂ ਨੂੰ ਨਾਲ ਲੈ ਕੇ ਇਹਨਾਂ ਨੇ ਕਰਤੂਤ ਕਰਨੀ ਹੈ ਔਰ ਲੋਕਾਂ ਨੂੰ ਉਹਨਾਂ ਦੀ ਜ਼ਮੀਨ ਬਾਹਰ ਕੱਢ ਕੇ ਉਹ ਵਿਚਾਰੇ ਕਿੱਥੇ ਜਾਣਗੇ?
ਧੱਕਾ ਹੋਊਗਾ ਕਿਸਾਨਾਂ ਨਾਲ ਜੇ?
ਲਾਜ ਆਦਮੀ ਧੱਕਾ ਹੋਊਗਾ। ਕਿਸਾਨ ਕਿਹੜੇ ਬਾਗ ਦੀ ਮੂਲੀ ਆ ਵਿਚਾਰਾ, ਉਹਦੇ ਨਾਲ ਧੱਕਾ ਇਹਨਾਂ ਨੇ ਕਰਨਾ ਹੀ ਕਰਨਾ ਹੈ। ਆ ਪੁਲਿਸ ਦੇ ਹੱਥ 'ਚ ਵੇਖੋ ਡਾਂਗਾਂ ਕਿੱਡੀਆਂ ਕਿੱਡੀਆਂ ਮੋਟੀਆਂ ਵਿਖਾਈਆਂ। ਦੁਨੀਆ ਦੇ ਵਿੱਚ ਸਭ ਤੋਂ ਸਭ ਤੋਂ ਪਛੜੇ ਲੋਕਾਂ ਦੇ ਪੁਲਿਸ ਦੇ ਹੱਥ 'ਚ ਡਾਂਗ ਹੁੰਦੀ ਆ। ਜਿਹੜੇ ਅਗਾਂਹ ਵਧੂ ਲੋਕ ਨੇ ਉਹਨਾਂ ਦੇ ਪੁਲਿਸ ਦੇ ਹੱਥ 'ਚ ਡਾਂਗ ਨਹੀਂ ਹੁੰਦੀ। ਅਮਰੀਕਾ ਦੇ ਹੱਥ 'ਚ ਕੋਈ ਡਾਂਗ ਨਹੀਂ, ਇੰਗਲੈਂਡ 'ਚ ਕੋਈ ਡਾਂਗ ਨਹੀਂ, ਜਰਮਨ 'ਚ ਕੋਈ ਡਾਂਗ ਨਹੀਂ, ਭਾਰਤ ਤੇ ਪਾਕਿਸਤਾਨ 'ਚ ਕਿਉਂ? ਇਹ ਅਜੇ ਤੱਕ ਵੀ ਆਪਦੇ ਆਪ ਨੂੰ ਇੰਗਲੈਂਡ ਦੀ ਪੁਲਿਸ ਸਮਝਦੀ ਆ। ਵਰਦੀ ਵੀ ਉਹੀ ਜਿਹੀ ਆ, ਸਟਾਰ ਵੀ ਉਹੇ ਨੇ, ਅੰਗਰੇਜ਼ੀ ਵੀ ਉਹੀ ਹੈ। ਔਰ ਹਣ ਇਹ ਲੋਕਾਂ ਦੇ ਨੌਕਰ, ਪਬਲਿਕ ਸਰਵੈਂਟ ਬਾਈ ਦੇ ਸਾਹਿਬ। ਕਮਾਲ ਨਹੀਂ, ਉਲਟੀ ਗੰਗਾ ਪਹਾੜ ਨੂੰ ਲੋਕਾਂ ਦਾ ਨੌਕਰ ਆਪਣੇ ਆਪ ਨੂੰ ਸਾਹਿਬ ਕਹਾਵੇ। ਲੋਕ ਕਹਿਣ ਉਹ ਨੌਕਰਾ ਉੱਠ, ਤੈਨੂੰ ਪਬਲਿਕ ਤੇਰੀ ਜਿਹੜੀ ਸਾਹਿਬ ਆ ਉਹ ਤੈਨੂੰ ਮਿਲਣਾ ਹੀ ਆ। ਇਸ ਕਰਕੇ ਜਦੋਂ ਇਹ ਚੇਤਾ ਲੋਕਾਂ ਦੇ ਵਿੱਚ ਚੇਤਨਾ ਆ ਗਈ, ਫਿਰ ਲੋਕਾਂ ਦੇ ਦੁੱਖਾਂ ਦਾ ਹੱਲ ਨਿਕਲਿਆ ਹੋਊਗਾ। ਫਿਰ ਅਖੌਤੀ ਜਿਹੜੀਆਂ ਸਰਕਾਰਾਂ ਆਉਂਦੀਆਂ ਨੇ ਲੋਕ ਰਾਜ ਦੇ ਨਾਂ ਤੇ, ਉਹ ਬੰਦੇ ਦੇ ਪੁੱਤ ਬਣ ਕੇ ਕੰਮ ਕਰਨਗੇ, ਨਹੀਂ ਤੇ ਆਪਣਾ ਘਾਣ ਕਰਨਗੇ। ਘਾਣ ਹੋ ਰਿਹਾ ਤੇ ਸਦੀਆਂ ਤੋਂ ਹੋ ਰਿਹਾ। ਆਜ਼ਾਦੀ ਦੇ ਜਦੋਂ ਦੀ ਆਪਾਂ ਅਖੌਤੀ ਆਜ਼ਾਦੀ ਮਿਲੀ ਆ, ਉਦੋਂ ਤੋਂ ਵੀ ਘਾਣ ਹੋਇਆ ਹੋਇਆ। ਇੰਨਾ ਕਹਿੰਦਾ ਹੋਇਆ ਮੈਂ ਤੁਹਾਨੂੰ।
ਬਾਪੂ, ਰਾਜ ਇਸ ਸੂਬੇ Punjab ਦੇ ਵਿੱਚ ਰਾਜ ਆਮ ਆਦਮੀ ਪਾਰਟੀ ਕਰ ਰਹੀ ਹੈ, ਪਰ ਜਿਹੜੀ ਨੀਤੀਆਂ ਦੇ ਨਾਲ ਸਰਕਾਰ ਇਸ ਵਕਤ Punjab ਚਲਾ ਰਹੀ ਹੈ, ਰਾਜ ਤੇ ਨੀਤੀ ਜਿਹੜੀ ਸਰਕਾਰ ਚਲਾ ਰਹੀ ਹੈ, ਸਰਕਾਰ ਨੂੰ ਇਸ ਤਰ੍ਹਾਂ ਕਿ ਇਸ ਸਰਕਾਰ ਨੂੰ ਕਿਵੇਂ ਦੇਖ ਰਹੇ ਹੋ? ਹਾਲਾਂਕਿ ਇਸ Punjab ਸੂਬੇ ਦੇ ਕਈ ਸਿਆਸਤਦਾਨਾਂ ਨੇ ਰਾਜ ਕੀਤਾ ਹੈ, ਕਈ ਪਾਰਟੀਆਂ ਵੀ ਆਈਆਂ, ਪਰ ਜਿਹੜੀ ਆਹ ਸਰਕਾਰ ਹੈ, ਮੁੱਖ ਮੰਤਰੀ Bhagwant Mann, ਕੱਟੜ ਇਮਾਨਦਾਰ ਸਰਕਾਰ ਕਿੰਨ ਕਿਵੇਂ ਇਸ ਸਰਕਾਰ ਨੂੰ?
ਕਿਹਾ ਜਾਂਦਾ ਕੱਟੜ ਮਾਨ। ਗੱਲ ਬੜਾ ਕਹਿਣ ਨੂੰ ਇਹ ਸਰਕਾਰ ਹੈ, ਇਹ ਚੱਲਦੀ ਕਿੱਥੇ? ਦਿੱਲੀ ਤੋਂ। ਦਿੱਲੀ ਕਿੱਥੋਂ ਚੱਲਦੀ ਹੈ? ਕਾਰਪੋਰੇਟ ਸੈਕਟਰ ਤੋਂ। ਦਿੱਲੀ ਆਪਣੇ ਆਪ ਵਿੱਚ ਕੋਈ ਚੀਜ਼ ਨਹੀਂ। ਦਿੱਲੀ ਹਿੰਦੁਸਤਾਨ ਦੀ ਐਸੀ ਇੱਕ ਕਲੰਕਿਤ ਰਾਜਧਾਨੀ ਆ। ਮੈਂ ਲਫ਼ਜ਼ ਕੀ ਬੋਲਿਆ? ਕਲੰਕਿਤ। ਇਹਨੇ ਕਦੇ ਹਿੰਦੁਸਤਾਨ ਦਾ ਭਲਾ ਨਹੀਂ ਕੀਤਾ। ਸਾਰਾ ਤੁਸੀਂ ਪੁੱਛ ਲਓ, ਸਾਰਾ ਇਤਿਹਾਸ ਕੱਢ ਲਓ, ਜੇ ਦਿੱਲੀ ਦੇ ਕਿਸੇ ਵੀ ਹਾਕਮ ਨੇ, ਕਿਸੇ ਬਾਦਸ਼ਾਹ ਨੇ ਜਾਂ ਰਾਜੇ ਨੇ ਹਿੰਦੁਸਤਾਨ ਦਾ ਭਲਾ ਕੀਤਾ ਹੋਵੇ, ਇਹ ਵੀ ਵੇਖ ਲਓ, ਇਤਿਹਾਸ ਗਵਾਹ ਹੈ। ਅੱਜ ਵੀ ਦਿੱਲੀ ਆ ਜਿਹੜੀ, ਇਹਦੀ ਆਪਣੀ ਕੋਈ ਹੋਂਦ ਨਹੀਂ ਤੇ ਹਸਤੀ ਨਹੀਂ। ਇਹ ਕਾਰਪੋਰੇਟ ਸੈਕਟਰ ਦੇ ਧੱਕੇ ਚੜ੍ਹੀ ਹੈ ਤੇ ਜਿਵੇਂ ਕਹੂਗੀ ਕਾਰਪੋਰੇਟ ਸੈਕਟਰ ਨੇ ਦੇ ਜੇ ਆਗਿਆ ਦੇ ਅਨੁਸਾਰ ਹੁਕਮ ਅਨੁਸਾਰ ਨੇ ਤੁਹਾਡੇ ਤੇ ਹੁਕਮ ਲਾਗੂ ਕਰਨਾ, ਤੁਹਾਨੂੰ ਉਸ ਵਾਸਤੇ ਤੁਹਾਨੂੰ ਕੁੱਟਿਆ ਵੀ ਜਾ ਸਕਦਾ, ਲੁੱਟਿਆ ਵੀ ਜਾ ਸਕਦਾ, ਉਜਾੜਾ ਵੀ ਕਰਵਾਇਆ ਜਾ ਸਕਦਾ, ਦੰਗੇ ਵੀ ਕਰਵਾਏ ਜਾ ਸਕਦੇ ਆ ਤੇ ਭੁੱਖੇ ਵੀ ਮਾਰੇ ਜਾ ਸਕਦੇ।
ਪਰ ਪਰ ਬਾਪੂ, ਉਰੇ ਧਰਨਾ ਲਾਇਆ ਗਿਆ, ਡਰ ਲੱਗਿਆ ਧਰਨਾ ਲਾਉਣ ਤੋਂ ਪਹਿਲਾਂ? ਕਿਉਂਕਿ ਸਰਕਾਰ ਨੇ ਇੱਕ ਗੱਲ ਕਹੀ ਸੀ ਕਿ ਮੁੱਖ ਮੰਤਰੀ Bhagwant Mann ਨੇ ਵੀ ਜੇ ਧਰਨਾ ਲਾਉਂਗੇ ਕਹਿੰਦੇ ਚੱਕਾਂਗੇ, ਧਰਨਾ ਲਾਉਣ ਨਹੀਂ ਦੇਵਾਂਗੇ। ਹਾਲਾਂਕਿ ਇੱਕ ਇੱਕ ਤਾਂ ਕਹਿੰਦੇ ਨੇ ਵਾਇਸ ਜਿਹੜੀ ਹੈ ਉਹ ਫਰੀਡਮ ਆਫ ਸਪੀਚ ਹੈ, ਪਰ ਦੂਸਰੇ ਪਾਸੇ ਕਹਿੰਦੇ ਧਰਨਾ ਲਾਈਓ ਨਹੀਂ ਤਾਂ ਤੁਹਾਡੇ ਡਾਂਗਾ ਫਿਰਨਗੀਆਂ ਵੀ ਕਿਸੇ ਨੂੰ ਬੈਠਣ ਨਹੀਂ।
ਹਾਂ, ਨਹੀਂ ਫਿਰ ਅੱਜ ਫਿਰ ਆ ਜਾਂਦੇ, ਅੱਜ ਆਏ ਕਿਉਂ ਨਾ? ਇੱਥੇ ਲੋਕ ਜ਼ਿਆਦੇ ਨਹੀਂ ਸੀ, ਸਿਰਫ ਦੋ ਸੌ ਬੰਦਾ ਸੀ ਵੱਧ ਤੋਂ ਵੱਧ। ਸਾਰਿਆਂ ਨੇ ਆਪਣੇ ਵਿਚਾਰ ਦਿੱਤੇ ਜਿੰਨੇ ਕਿ ਵੀ ਕਿਸੇ ਨੂੰ ਪਤਾ ਸੀ, ਜੋ ਕਹਿ ਸਕਦਾ ਸੀ। Punjab ਦੀ ਪੁਲਿਸ ਹੈ, ਛੇ ਫੁੱਟ ਤੋਂ ਉੱਚਾ ਕੱਦ ਹੈ, ਸੱਤ ਫੁੱਟ ਦੀ ਡਾਂਗ ਹੈ, ਛੇ ਫੁੱਟ ਤੋਂ ਉੱਚਾ ਕੱਦ ਹੈ, ਤੇ ਉਹ ਆ ਜਾਂਦੇ, ਲੋਕਾਂ ਨੇ ਕਿਹੜਾ ਰੋਕੇ ਸੀ? ਔਰ ਇਹਨਾਂ ਨੇ ਗੱਲ ਕਹੀ, ਡਰਾਵੇ ਤੇ ਧਮਕਾਵੇ ਆ ਨਾ, ਉਹ ਸ਼ਬਦ ਨਹੀਂ ਚੰਗੇ। ਇਹ ਡਰਾਉਂਦਾ ਵੀ ਹੈ, ਧਮਕਾਉਂਦਾ ਵੀ ਹੈ। ਹਾਂ, ਇਸ ਕਰਕੇ ਸਮੱਸਿਆ ਹੈ। ਪਰ ਲੋਕਾਂ ਦੇ ਇਕੱਠ ਮੂਹਰੇ, ਲੋਕਾਂ ਦੀ ਚੇਤਨਾ ਮੂਹਰੇ ਸਰਕਾਰਾਂ ਦੀ ਕੋਈ ਹਸਤੀ ਨਹੀਂ ਹੁੰਦੀ।
ਤੇ ਆਖਰ ਦੇ ਵਿੱਚ ਸਵਾਲ, ਹੁਣ ਭਵਿੱਖ ਕਿਹਦਾ ਲੱਗ ਰਿਹਾ ਦੋ ਹਜ਼ਾਰ ਸਤਾਈ ਦੇ ਵਿੱਚ? ਕਿਉਂਕਿ ਸਤਾਈ ਬੜੀ, ਕਿਉਂਕਿ ਇਹ ਸੈਮੀ ਫਾਈਨਲ ਹੈ ਲੁਧਿਆਣਾ ਚੋਣਾਂ ਜਿਮਨੀ, ਤੇ ਸਤਾਈ ਕਹਿੰਦੇ ਫਾਈਨਲ ਹੈ।
ਇਹ ਲੋਕ ਹੀ ਤੈਅ ਕਰ ਰਿਹਾ। ਹਾਂ ਹਾਂ,
ਵੈਸੇ ਕੀ ਲੱਗਦਾ, ਹਾਲਾਤ ਕੀ ਲੱਗ ਰਹੇ ਨੇ ਹੁਣ ਸਤਾਈ ਦੇ?
ਵੇਖੋ ਇਹਦੇ ਹਾਲਾਤ ਕੁਛ ਵੀ ਹੋਣ, ਮੈਂ ਚਾਹੁੰਦਾ ਵੀ ਲੋਕਾਂ ਨੇ ਵੇਖੋ ਪਹਿਲਾਂ ਤਿੰਨ ਪਾਰਟੀਆਂ ਠੋਕੀਆਂ, ਅਕਾਲੀ ਦਲ, BJP, ਕਾਂਗਰਸ, ਇਹ ਲਿਆਂਦੀ, ਉਹਦੇ ਵਿੱਚ ਇਹਨੂੰ ਠੋਕ ਦੇਣ, ਚੌਥੀ ਆਜੂ।
ਇੱਕ
ਜਿਹੜੀ ਚੌਥੀ ਪਾਰਟੀ ਆਊਗੀ ਨਾ, ਉਹਨੂੰ ਪਤਾ ਲੱਗ ਜੂ ਵੀ ਇਹਨਾਂ ਨੇ ਪਹਿਲਾਂ ਭਾਈ ਰਗੜਾ ਫੇਰਿਆ ਹੋਇਆ, ਉਹ ਕੰਮ ਕਰਨਾ ਸ਼ੁਰੂ ਕਰ ਦੂਗੀ। ਪਾਰਟੀ ਕੋਈ ਵੀ ਆ ਜੇ, ਆਪਾਂ ਨੂੰ ਨਾਂ ਲੈਣ ਦੀ ਵੀ ਲੋੜ ਨਹੀਂ, ਕੋਈ ਵੀ ਆ ਜੇ, ਉਹਨੂੰ ਪਤਾ ਲੱਗ ਜੂ ਜਿੱਥੇ ਇਹਨੇ ਚਾਰ ਬੰਦਿਆਂ ਦਾ ਰਗੜਾ ਫੇਰਿਆ, ਹੁਣ ਭਾਈ ਤੇਰੀ ਵਾਰੀ ਹੈ। ਨਾਗਰਿਕ ਦੇ ਹੱਥ ਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ ਹੈ, ਵੋਟਰ ਦੇ ਹੱਥ 'ਚ। ਉਦੋਂ ਇੱਕ ਪਊਆ ਸ਼ਰਾਬ ਦਾ ਦੋ ਨੰਬਰ ਦੀ ਸ਼ਰਾਬ ਦਾ, ਤੇ ਸੌ ਰੁਪਇਆ ਲੈ ਕੇ ਵੋਟ ਨਾ ਪਾਉਣ, ਆਪਦੀ ਜ਼ਮੀਰ ਨੂੰ ਸਾਹਮਣੇ ਰੱਖ ਕੇ ਵੋਟ ਪਾਉਣ ਤੇ ਬੱਲੇ ਬੱਲੇ ਹੋ ਜੂਗੀ। ਐ ਕਹਿਣ।
ਧੰਨਵਾਦ। ਤਾਂ ਸਾਡੇ ਨਾਲ ਇਸ ਵਕਤ ਬਾਪੂ ਬਲਕੌਰ ਜੀ ਮੌਜੂਦ ਸੀਗੇ, ਤਾਂ ਬੜੇ ਖੁੱਲੇ ਇਹਨਾਂ ਦੇ ਇੱਕ ਇੱਕ ਚੀਜ਼ ਜੋ ਮੈਂ ਸੁਭਾਅ ਇਹਨਾਂ ਦੇਖਿਆ, ਹਰ ਚੀਜ਼ ਨੂੰ ਬੜੀ ਨਿਰਪੱਖ ਦੇ ਨਾਲ ਬੋਲਦੇ ਨੇ, ਹਰ ਮੁੱਦੇ ਤੇ ਗੱਲਬਾਤ ਕਰਦੇ ਨੇ, ਪਰ Punjab ਦੇ ਮੁੱਦਿਆਂ ਦੇ ਉੱਤੇ ਬੜੇ ਖੁੱਲ੍ਹ ਕੇ ਬੋਲਦੇ ਨੇ, ਕਿਉਂਕਿ Punjab ਦੀ ਰਾਜਨੀਤੀ ਇੱਕ ਉਹ ਰਾਜਨੀਤੀ ਹੈ ਵੀ ਕਹਿੰਦੇ ਸ- ਅਗਰ ਕੇਂਦਰ ਦੇ ਵਿੱਚ ਕੋਈ ਹੋਰ ਸਰਕਾਰ ਆਵੇ ਤਾਂ ਪੰਜਾਬੀ ਜਿਹੜੇ ਨੇ ਉਹ ਇੱਥੇ ਉਲਟ ਸਰਕਾਰ ਬਣਾ ਕੇ ਰਾਜੀ ਨੇ, ਕਿਉਂਕਿ ਉਹ ਦੇਖਦੇ ਨੇ ਕਿ Punjab ਦੀ ਸੱਤਾ ਕਿਸ ਦੇ ਹੱਥ 'ਚ ਹੈ। ਮੇਰੇ ਸਹਿਯੋਗੀ ਭਾਰਤ ਦੇ ਨਾਲ ਮੈਂ ਅਭਿਸ਼ੇਕ, Riyasat ਲੁਧਿਆਣਾ।